ਥਾਣਾ ਪਿੰਡ ਸੈਦਾ ਨਜ਼ਦੀਕ ਪੈਂਦੇ ਪਿੰਡ ਸੰਨ ਕੋਹਾਲੀ ਵਿੱਚ ਭਗਵਾਨ ਵਾਲਮੀਕ ਗੁਰੂ ਗਿਆਨਨਾਥ ਸ਼ਕਤੀ ਦਲ ਦੇ ਮੁੱਖ ਸੰਚਾਲਕ ਬਾਬਾ ਜੈਮਲ ਸਿੰਘ ਜੀ ਸ਼ਹਿਰੀ ਤੇ ਬਾਬਾ ਲਖਬੀਰ ਸ਼ਾਹ ਜੀ ਅਤੇ ਥਾਣਾ ਭਿੰਡੀਆਂ ਸੈਦਾ ਦੇ ਐਸਐਚਓ ਸਰਦਾਰ ਮਨਤੇਜ ਸਿੰਘ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਵਿੱਚ ਬਾਬਾ ਜੈਮਲ ਸਿੰਘ ਸ਼ਹਿਰੀ ਵੱਲੋਂ ਪੂਰਾ ਸਾਥ ਦਿੰਦੇ ਹੋਏ ਪਿੰਡ ਦੇ ਵਿੱਚ ਵੱਖ-ਵੱਖ ਮੀਟਿੰਗਾਂ ਕਰਵਾਈਆਂ ਜਾ ਰਹੀਆਂ ਹਨ।
ਮੀਟਿੰਗ ਦੇ ਵਿੱਚ ਤੁਹਾਡਾ ਵੀ ਧੰਨਵਾਦ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਤੁਸੀਂ ਪੁਲਿਸ ਦਾ ਸਹਿਯੋਗ ਦਿਓ ਤੇ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਚੱਲ ਕੇ ਚੱਲੋ।
ਹਰਪ੍ਰੀਤ ਸਿੰਘ ਜੀ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ।
ਬਾਕੀ ਇੱਥੇ ਹੋਰ ਲੜਾਈਆਂ ਝਗੜੇ ਵਗੈਰਾ ਛੋਟੇ ਮੋਟੇ ਹੁੰਦੇ ਆ, ਉਹ ਪਿੰਡ ਦੀਆਂ ਪੰਚਾਇਤਾਂ ਆਪਣੇ ਤੌਰ ਤੇ ਨਿਭਾਉਂਦੀਆਂ ਤੇ ਮੈਂ ਵੀ ਕੋਸ਼ਿਸ਼ ਕਰਦਾ ਵਾਂ ਕਿ ਕਿਸੇ ਦਾ ਬਿਠਾ ਕੇ ਉਹਨਾਂ ਦਾ ਆਪਸ ਵਿੱਚ ਪੈਕਅਪ ਕਰਾਇਆ ਜਾਵੇ। ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਜੀ ਬਾਬਾ ਜੀ, ਕੀ ਨਾਮ ਜੀ?
ਮੇਰਾ ਨਾਮ ਜੀ ਜੈਮਲ ਸਿੰਘ ਸ਼ਹਿਰੀ। ਅਸੀਂ ਅੱਜ ਪਿੰਡ ਛੰਨ ਖਵਾਲੀ ਦੇ ਵਿੱਚ ਆਏ ਆ, ਜਿੱਥੇ ਇੱਕ ਬਹੁਤ ਹੀ ਇਕੱਠ ਹੋਇਆ ਵਾ ਤੇ ਮੀਟਿੰਗ ਕੀਤੀ ਗਈ ਆ ਨਸ਼ਿਆਂ ਵਿਰੁੱਧ, ਕਿਉਂਕਿ ਸਾਡੇ ਐਸਐਸਪੀ ਸਾਹਿਬ ਦਿਹਾਤੀ ਦੇ ਉਹਨਾਂ ਵੱਲੋਂ ਵੀ ਆਦੇਸ਼ ਆ ਕਿ ਨਸ਼ਿਆਂ ਪ੍ਰਤੀ ਸਾਰੇ ਸਹਿਯੋਗ ਕਰੋ। ਅਸੀਂ ਵੀ ਆਪਣੀ ਸੰਸਥਾ ਵੱਲੋਂ, ਭਗਵਾਨ ਵਾਲਮੀਕੀ ਗੁਰੂ ਗਿਆਨ ਸ਼ਕਤੀ ਦਲ ਵੱਲੋਂ ਹਰ ਇੱਕ ਪਿੰਡ ਥਾਵਾਂ ਦੇ ਵਿੱਚ ਜਾ ਕੇ ਮੀਟਿੰਗ ਕਰਵਾਉਂਦੇ ਆ ਕਿ ਨਸ਼ਿਆਂ ਤੋਂ ਆਪਣੇ ਬੱਚਿਆਂ ਨੂੰ ਦੂਰ ਰੱਖੋ। ਇਸ ਵਕਤ ਆਪਾਂ ਪਿੰਡ ਛੰਨ ਖਵਾਲੀ ਦੇ ਵਿੱਚ ਆਏ ਆ, ਜਿੱਥੇ ਸਾਡੇ ਥਾਣਾ ਭਿੰਡੀ ਸੈਦਾਂ ਦੇ ਮੌਜੂਦਾ ਐਸਐਚਓ ਸਰਦਾਰ ਮਨਤੇਜ ਸਿੰਘ ਜੀ ਵੀ ਆਏ ਆ। ਉਹਨਾਂ ਨੇ ਵੀ ਆਪਣੀ ਰਹਿਨਮਾਈ ਹੇਠ ਜਿਹੜੀ ਮੀਟਿੰਗ ਦੇ ਵਿੱਚ ਸਹਿਯੋਗ ਦਿੱਤਾ, ਉਹਨਾਂ ਦੇ ਸਹਿਯੋਗ ਨਾਲ ਹੀ ਮੀਟਿੰਗ ਰੱਖੀ ਆ। ਉਹਨਾਂ ਨੇ ਇੱਥੋਂ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਤੇ ਬੜੇ ਤਰੀਕੇ ਦੇ ਨਾਲ ਬੱਚਿਆਂ ਨੂੰ ਸਮਝਾਇਆ ਕਿ ਨਸ਼ੇ ਤੋਂ ਦੂਰ ਰਹੋ। ਨਸ਼ੇ ਦਾ ਇੱਕ ਦਰਿਆ ਇਹੋ ਜਿਹਾ ਵਗ ਰਿਹਾ ਜਿਹਦੇ 'ਚ ਹਰੇਕ ਬੱਚਾ, ਮਾਂ ਪਿਓ ਰੁੜ੍ਹਦੇ ਜਾ ਰਹੇ ਆ, ਚੋਰੀਆਂ ਤੇ ਬੱਚੇ ਕਰ ਰਹੇ ਆ ਤੇ ਪਰਚੇ ਹੋ ਰਹੇ ਆ। ਉਹਨਾਂ ਪਰਚੇ ਤੋਂ ਵੀ ਸਮਝਾਇਆ ਕਿ ਗੁਰੇਜ਼ ਕਰੋ, ਫੜਨ ਵਾਲੇ ਨੂੰ ਕਦੀ ਵੀ ਪਰਚੇ ਤੋਂ ਬਖਸ਼ਿਆ ਨਹੀਂ ਜਾਊਗਾ। ਤੇ ਵੇਚਣ ਵਾਲੇ ਨੂੰ ਉਹਨਾਂ ਨੇ ਦੱਸਿਆ ਵੀ ਜੋ ਕੋਈ ਪੀਂਦਾ ਵਾ ਉਹਦੇ ਲਈ ਸੈਂਟਰ ਖੁੱਲ੍ਹੇ ਆ ਸਰਕਾਰ ਨੇ, ਉੱਥੇ ਬੱਚਾ ਉਹ ਜਮ੍ਹਾਂ ਕਰਾਵਾਂਗੇ ਤੇ ਵੇਚਣ ਵਾਲੇ ਨੂੰ ਕਦੀ ਬਖਸ਼ਿਆ ਨਹੀਂ ਜਾਊਗਾ। ਸੋ ਇਸ ਪਿੰਡ ਦੇ ਵਿੱਚ ਸੂਝਵਾਨ ਲੋਕ ਆ ਜਿਨ੍ਹਾਂ ਨੇ ਆਪ ਵੀ ਪਹਿਲ ਦੇ ਕਦਮ ਤੇ ਪਹਿਲ ਕਦਮ ਚੁੱਕਿਆ ਵਾ, ਜਿਹਦੇ ਪ੍ਰਤੀ ਉਹਨਾਂ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚੂ, ਅਸੀਂ ਪ੍ਰਸ਼ਾਸਨ ਦਾ ਸਹਿਯੋਗ ਦੇਵਾਂਗੇ। ਜਿੱਥੇ ਕਿ ਐਸਐਚਓ ਸਾਹਿਬ ਨੇ ਆਪ ਉਹਨਾਂ ਨੂੰ ਦੱਸਿਆ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਤੁਸੀਂ ਸਾਰੇ ਲੋਕ ਪਿੰਡ ਵਾਸੀ ਸਹਿਯੋਗ ਦਿਓ ਕਿਉਂਕਿ ਇਸ ਪਿੰਡਾਂ ਦੇ ਵਿੱਚੋਂ ਨਸ਼ਾ ਬੰਦ ਹੋ ਸਕੇ। ਹਰੇਕ ਪਿੰਡ ਦੇ ਵਿੱਚ ਇੱਦਾਂ ਹੀ ਮੀਟਿੰਗ ਚੱਲਦੀ ਰਹੂਗੀ, ਜਿੱਥੇ ਪ੍ਰਸ਼ਾਸਨ ਵੀ ਸਾਡਾ ਸਾਥ ਦੇਊਗਾ। ਅਸੀਂ ਪ੍ਰਸ਼ਾਸਨ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ ਸਰ, ਕੀ ਨਾਂ ਜੀ?
ਮੈਂ ਮਨਪ੍ਰੀਤ ਸਿੰਘ, ਐਸਐਚਓ ਥਾਣਾ ਭਿੰਡੀ ਸੈਦਾਂ। ਮੈਨੂੰ ਹਫ਼ਤਾ ਕੁ ਹੋਇਆ ਇੱਥੇ ਤੈਨਾਤ ਹੋਏ ਨੂੰ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਨਾਲ ਇੱਥੇ ਤੈਨਾਤ ਹੋਇਆ ਹਾਂ। ਇੱਥੇ ਮੈਂ ਅੱਜ ਨਸ਼ਿਆਂ ਸੰਬੰਧੀ ਪਿੰਡ ਛੰਨ ਖਵਾਲੀ ਵਿਖੇ ਮੀਟਿੰਗ ਕਰਨ ਵਾਸਤੇ ਆਇਆ ਹਾਂ। ਮੈਂ ਇੱਥੇ ਵਾਲਮੀਕ ਸਮਾਜ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੀਟਿੰਗ ਆਰਗੇਨਾਈਜ਼ ਕੀਤੀ ਹੈ ਤੇ ਮੈਨੂੰ ਇਹਨਾਂ ਨੇ ਕਿਹਾ ਕਿ ਇੱਥੇ ਮੀਟਿੰਗ ਅਸੀਂ ਨਸ਼ਿਆਂ ਸੰਬੰਧੀ ਰੱਖੀ। ਮੈਨੂੰ 10 ਮਿੰਟ ਪਹਿਲਾਂ ਉਹਨਾਂ ਨੇ ਮੈਸੇਜ ਕੀਤਾ ਮੈਂ ਨਸ਼ਿਆਂ ਸੰਬੰਧੀ ਮੀਟਿੰਗ ਰੱਖੀ। ਮੈਂ ਆਪਣੇ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਣਾ ਜੈਮਲ ਜੀ ਨੂੰ ਤੇ ਬਾਬਾ ਜੀ ਨੂੰ ਤੇ ਬਾਕੀ ਕਾਬਲ ਜੀ ਵੀ ਇੱਥੇ ਬੈਠੇ ਆ। ਮੈਂ ਸਭ ਤੋਂ ਪਹਿਲਾਂ ਮੈਂ ਸਾਰੇ ਕੰਮ ਛੱਡ ਕੇ ਮੈਂ ਕਿਹਾ, ਕਾਬਲ ਜੀ, ਤੁਸੀਂ ਇੱਥੇ ਬੈਠੋ ਤੇ ਆਪਣਾ ਸ਼ੈਰੀ ਜੀ, ਮੈਂ ਤੁਰੰਤ ਜਿਹੜਾ ਵਾ ਇੱਥੇ ਆ ਰਿਹਾ। ਮੈਂ ਸਾਰੇ ਆਪਣੇ ਕੰਮ ਛੱਡ ਕੇ ਤੇ ਸਭ ਤੋਂ ਪਹਿਲ ਮੈਂ ਦਿੰਦੇ ਹੋਏ ਤੇ ਨਸ਼ਿਆਂ ਸੰਬੰਧੀ ਮੀਟਿੰਗ ਕਰਨ ਆਇਆ। ਤੇ ਮੈਂ ਇਹ ਵੀ ਚਾਹੁੰਦਾ ਵਾਂ ਵੀ ਸਾਰੇ ਸਮਾਜ ਤੋਂ ਜਿਹੜੇ ਸੱਜਣ ਬੈਠੇ ਆ, ਤੁਸੀਂ ਬਾਕੀ ਕੰਮਾਂ ਨਾਲੋਂ ਨਸ਼ਿਆਂ ਦੀ ਰੋਕਥਾਮ ਵਿੱਚ ਸਭ ਤੋਂ ਜ਼ਿਆਦਾ ਪਹਿਲ ਦੇ ਕੇ ਇਹ ਨਸ਼ੇ ਨੂੰ ਆਪਾਂ ਰਲ ਮਿਲ ਕੇ ਹੰਭਲਾ ਮਾਰ ਕੇ ਨਸ਼ਾ ਮੁਕਤ ਕਰਾਈਏ ਇਸ ਪਿੰਡ।